ਤੱਕ ਜਿਆ ਪਰ ਆਪਣੀ ਸੰਗਤ ਨੂੰ ਬਰਦਾਸ਼ਤ ਨਹੀਂ ਕਰ ਸਕਦਾ। ਤੋਂ ਇਹਨਾਂ ਦਾ ਵੀ ਇੱਕ ਰਿਸ਼ਤਾ ਪਤਾ ਲੱਗੇ ਜੇ ਸਰਕਾਰੀ ਮਿਡਲ ਸਮਾਰਟ ਸਕੂਲ ਬਾਮਣੀਆ ਵਿਖੇ ਤੀਆਂ ਦਾ ਪ੍ਰੋਗਰਾਮ ਬਹੁਤ ਹੀ ਧੂਮ ਧਾਮ ਨਾਲ ਮਨਾਇਆ ਗਿਆ ਇਸ ਮੌਕੇ ਉਚੇਚੇ ਤੌਰ ਤੇ ਸਲੈਚਾ ਤੋਂ ਤਾਈ ਜਗੀਰੋ ਜੀ ਸਕੂਲ ਵਿੱਚ ਪਹੁੰਚੇ ਜਿਨ੍ਹਾਂ ਨੇ ਰੰਗਾਰੰਗ ਪ੍ਰੋਗਰਾਮ ਪੇਸ਼ ਕਰਕੇ ਗੋਲੀਆਂ ਤੇ ਗਿੱਧੇ ਦੇ ਨਾਲ ਖੂਬ ਰੰਗ ਬੰਨਿਆ ਇਸ ਤੋਂ ਇਲਾਵਾ ਬੱਚਿਆਂ ਵੱਲੋਂ ਵੀ ਸੱਭਿਆਚਾਰ ਪ੍ਰੋਗਰਾਮ ਜਿਹੜਾ ਉਹ ਪੇਸ਼ ਕੀਤਾ ਗਿਆ ਜਿਸ ਵਿੱਚ ਵਕ-ਵਕ ਆਇਤ ਮਾਸਕਟਰ ਐਕਸ਼ਨ Song ਗਿੱਧਾ ਅਤੇ ਗੀਤ ਬੱਚਿਆਂ ਵੱਲੋਂ ਪੇਸ਼ ਕੀਤੇ ਗਏ ਨਾਲ ਹੀ ਸਮੂਹ ਸਟਾਫ ਨੇ ਤਾਈ ਜੀਰੋ ਦਾ ਵੈਲਕਮ ਕੀਤਾ ਬੱਚਿਆਂ ਨੂੰ ਰਿਫਰੈਸ਼ਮੈਂਟ ਦੇ ਵਿੱਚ ਖੀਰ ਛੜਾ ਦਿੱਤਾ ਗਿਆ ਤੇ ਪੂੜਿਆਂ ਦਾ ਲੰਗਰ ਵਰਤਾਇਆ ਗਿਆ ਸਭ ਨੇ ਬਹੁਤ ਹੀ ਆਨੰਦ ਲਿਆ ਤੇ ਆਖਰ ਤੇ ਤਾਈ ਜੀਰੋ ਜੀ ਨੂੰ ਸਮੂਹ ਸਟਾਫ ਵੱਲੋਂ ਉਹਨਾਂ ਦਾ ਸਨਮਾਨ ਚੈਨਪੇਟ ਕਰਕੇ ਉਹਨਾਂ ਦਾ ਸਨਮਾਨ ਕੀਤਾ ਗਿਆ। ਥੈਂਕ ਯੂ। ਹਾਂ ਵੀ ਕੁੜੀਏ। ਸਕਦੀ ਆ ਪਰ ਆਪਣੀ ਸੰਕਤ ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਤੋਂ ਇਹਨਾਂ ਦਾ ਵੀ ਇੱਕ ਰਿਸ਼ਤਾ

ਮੰਗਾਲੇ ਜੇ ਸਰਕਾਰੀ ਮਿਡਲ ਸਮਾਰਟ ਸਕੂਲ ਬਾਮਣੀਆ ਵਿਖੇ ਤੀਆਂ ਦਾ ਪ੍ਰੋਗਰਾਮ ਬਹੁਤ ਹੀ ਧੂਮਧਾਮ ਨਾਲ ਮਨਾਇਆ ਗਿਆ ਇਸ ਮੌਕੇ ਉਚੇਚੇ ਤੌਰ ਤੇ ਸਲੈਚਾ ਤੋਂ ਤਾਈ ਜਬੀਰੋ ਜੀ ਸਕੂਲ ਵਿੱਚ ਪਹੁੰਚੇ ਜਿਨ੍ਹਾਂ ਨੇ ਰੰਗਾਰੰਗ ਪ੍ਰੋਗਰਾਮ ਪੇਸ਼ ਕਰਕੇ ਗੋਲੀਆਂ ਤੇ ਗਿੱਧੇ ਦੇ ਨਾਲ ਖੂਬ ਰੰਗ ਬੰਨਿਆ ਇਸ ਤੋਂ ਇਲਾਵਾ ਬੱਚਿਆਂ ਵੱਲੋਂ ਵੀ ਸਭਿਆਚਾਰ ਪ੍ਰੋਗਰਾਮ ਜਿਹੜਾ ਉਹ ਪੇਸ਼ ਕੀਤਾ ਗਿਆ ਜਿਸ ਵਿੱਚ ਵਕਵਕ ਆਇਤ ਮਾਸਕਟ ਐਕਸ਼ਨ ਸੌਂ ਗਿੱਦਾ ਅਤੇ ਗੀਤ ਬੱਚਿਆਂ ਵੱਲੋਂ ਪੇਸ਼ ਕੀਤੇ ਗਏ ਨਾਲ ਹੀ ਸਮੂਹ ਸਟਾਫ ਨੇ ਤਾਈ ਜੀਰੋ ਦਾ ਵੈਲਕਮ ਕੀਤਾ ਬੱਚਿਆਂ ਨੂੰ ਰਿਫਰੈਸ਼ਮੈਂਟ ਦੇ ਵਿੱਚ ਠੀਰ ਢਾਹ ਦਿੱਤਾ ਗਿਆ ਤੇ ਪੂੜਿਆਂ ਦਾ ਲੰਗਰ ਵਰਤਾਇਆ ਗਿਆ ਸਭ ਨੇ ਬਹੁਤ ਹੀ ਆਨੰਦ ਲਿਆ ਤੇ ਆਖਰ ਤੇ ਤਾਈ ਜੀਰੋ ਜੀ ਨੂੰ ਸਮੂਹ ਸਟਾਫ ਵੱਲੋਂ ਉਨ੍ਹਾਂ ਦਾ ਸਨਮਾਨ ਚੈਂਪੀਟ ਕਰਕੇ ਉਨ੍ਹਾਂ ਦਾ ਸਨਮਾਨ ਕੀਤਾ ਗਿਆ ਥੈਂਕ ਯੂ